ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਗਰੀਬ ਜਿਹਾ ਪਰਿਵਾਰ ਰਿਹਾ ਕਰਦਾ ਸੀ। ਕਹਿੰਦੇ ਉਹਨਾਂ ਦੇ ਘਰ ਇੱਕ ਹੀ ਜਿਹੜੀ ਸਿਰ ਤੇ ਛੱਤ ਸੀ, ਭਾਵ ਇੱਕੋ ਹੀ ਕਮਰਾ ਸੀ। ਘਰ ਦੇ ਵਿੱਚ ਚਾਰ ਜੀ ਰਿਹਾ ਕਰਦੇ ਸਨ, ਮਾਂ, ਪਿਓ ਤੇ ਦੋ ਜਵਾਕ। ਕਹਿੰਦੇ ਘਰ ਦੇ ਪਾਸੇ ਰੁੱਖ ਸਨ ਤੇ ਕਹਿੰਦੇ ਘਰ ਦੇ ਬਨੇਰੀਆਂ ਵੀ, ਭਾਵ ਆਸੇ-ਪਾਸੇ ਦੀਆਂ ਕੰਧਾਂ ਵੀ ਟੁੱਟੀਆਂ ਹੋਈਆਂ ਸਨ। ਕਹਿੰਦੇ ਉਹਨਾਂ ਦੇ ਕੋਲ ਆਪਣੇ ਰੋਟੀ ਗੁਜ਼ਰ ਦਾ ਕੋਈ ਉਹਨਾਂ ਕੋਲ ਗੁਜ਼ਾਰਾ ਨਹੀਂ ਸੀ ਹੈਗਾ। ਕਹਿੰਦੇ ਉਹਨਾਂ ਕੀ ਕਰਿਆ ਕਰਨਾ ਵੀ ਦਿਨ ਭਰ ਮਜ਼ਦੂਰੀ ਕਰ ਆਇਆ ਕਰਨੀ, ਜੇ ਮਿਲਿਆ ਕਰਨੀ, ਨਾ ਮਿਲਿਆ ਕਰਨੀ ਤੇ ਆਸ-ਪਾਸ ਕੋਈ ਮੰਗ ਮੁੰਗ ਕੇ ਤੇ ਖਾ ਲਿਆ ਕਰਨਾ। ਕਹਿੰਦੇ ਉਹਨਾਂ ਦੇ ਘਰ ਨਾ ਇੱਕ ਕਤੂਰਾ ਤੇ ਇੱਕ ਦੋ ਕਤੂਰੇ ਰੋਜ਼ ਆਇਆ ਕਰਦੇ। ਕਹਿੰਦੇ ਉਹ ਉਹਨਾਂ ਦੇ ਆਸੇ-ਪਾਸੇ ਬੈਠੇ ਰਿਹਾ ਕਰਦੇ। ਹੁਣ ਉਹਨਾਂ ਕੋਲ ਤੇ ਆਪ ਖਾਣ ਨੂੰ ਕੁਝ ਨਹੀਂ ਸੀ ਹੈਗਾ, ਉਹਨਾਂ ਉਸ ਨੂੰ ਕੀ ਦੇਣਾ ਸੀ? ਪਰ ਫਿਰ ਵੀ ਉਹ ਇੰਤਜ਼ਾਰ ਕਰਦੇ ਰਹਿੰਦੇ ਕਿ ਸਾਨੂੰ ਵੀ ਕੁਝ ਦੇਣਗੇ। ਕਹਿੰਦੇ ਐਵੇਂ ਕਰਦੇ ਕਰਦੇ ਸਮਾਂ ਹੌਲੀ-ਹੌਲੀ ਲੰਘਣ ਲੱਗਾ, ਪਰ ਕਹਿੰਦੇ ਉਹਨਾਂ ਨੇ ਉਸ ਦੇ ਘਰ ਰੋਜ਼ ਆਇਆ ਕਰਨਾ, ਕਹਿੰਦੇ ਇੰਤਜ਼ਾਰ ਕਰਿਆ ਕਰਨਾ। ਕਹਿੰਦੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਸੀ, ਕਹਿੰਦੇ ਉਹ ਜਿਹੜਾ ਕਤੂਰੇ ਸਨ ਉਹਨਾਂ ਦੇ ਵਿੱਚੋਂ ਇੱਕ ਕੁੱਤੀ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਹੁਣ ਉਹ ਬੱਚਿਆਂ ਨੂੰ ਜਨਮ ਦੇਣਾ ਸੀ ਉਹਨੇ। ਉਹ ਆਸ-ਪਾਸ ਦੇਖਦੀ ਏ ਵੀ ਕਿੱਥੇ ਹੁਣ ਮੈਂ ਆਪਣੇ ਬੱਚਿਆਂ ਨੂੰ ਜਨਮ ਦੇਵਾਂ। ਕਹਿੰਦੇ ਗਰਮੀ ਦੇ ਦਿਨ ਸਨ, ਥਾਂ ਕਿਤੋਂ ਕੋਈ ਵੀ ਨਹੀਂ ਸੀ ਲੱਭੀ ਹੈਗੀ। ਆਸ-ਪਾਸ ਬੜੇ ਥਾਵਾਂ ਤੇ ਦੇਖਦੀ ਏ, ਕਹਿੰਦੀ ਕਿ ਸਾਰਿਆਂ ਦੇ ਘਰ ਹੁਣ ਕੰਧਾਂ ਉੱਚੀਆਂ ਸਨ, ਕਿਤੇ ਵੀ ਕੋਈ ਥਾਂ ਨਾ ਲੱਭੀ। ਕਹਿੰਦੇ ਆਸੇ-ਪਾਸੇ ਗਰਮੀ ਹੋਣ ਕਰਕੇ ਤੇ ਜਿਹੜੇ ਰੁੱਖ ਸਨ, ਕਹਿੰਦੇ ਉਹ ਰਾਹ ਦੇ ਉੱਤੇ ਸਨ, ਡਰ ਸੀ ਵੀ ਕਿਤੇ ਕੋਈ ਕੁੱਤਾ ਕਿਸੇ ਚੀਜ਼ ਦੇ ਥੱਲੇ ਨਾ ਆ ਜਾਵੇ ਮੇਰਾ ਜਵਾਕ। ਹੁਣ ਨਾ ਹਾਰ ਥੱਕ ਕੇ ਤੇ ਉਸੇ ਜਿਹੜਾ ਗਰੀਬ ਜਿਹਾ ਪਰਿਵਾਰ ਸੀ ਉਹਦੇ ਘਰ ਆ ਜਾਂਦੀ ਏ। ਕਹਿੰਦੇ ਇੱਕੋ ਹੀ ਸਿਰ ਤੇ ਛੱਤ ਸੀ, ਉਹਨਾਂ ਦੇ ਕਮਰੇ ਦੇ ਪਿੱਛੇ ਕਹਿੰਦੀ ਰੁੱਖ ਸੀ। ਕਹਿੰਦੇ ਉਹ ਸਾਰੇ ਪੱਤੇ ਪੁੱਤੇ ਇਕੱਠੇ ਕਰਕੇ ਤੇ ਉੱਥੇ ਇਕੱਠੇ ਕਰ ਦਿਆ ਕਰਦੇ। ਕੂੜਾ ਇਕੱਠਾ ਕਰਨਾ ਵੀ ਆਪਾਂ ਜਦੋਂ ਘਰ ਕਈ ਵਾਰ ਕੂੜਾ ਇਕੱਠਾ ਕਰਕੇ ਤੇ ਰੱਖ ਛੱਡਦੇ ਆ, ਕਹਿੰਦੇ ਇਹ ਵੀ ਦਲਿੱਦਰ ਦਾ ਨਿਰਾ ਥਾਂ ਹੁੰਦਾ। ਤੇ ਹੁਣ ਉਹਨਾਂ ਵੀ ਪਿੱਛੇ ਕੂੜਾ ਇਕੱਠਾ ਕਰਕੇ ਤੇ ਰੱਖਿਆ ਹੋਇਆ ਸੀ। ਹੁਣ ਨਾ ਉਹ ਜਿਹੜੇ ਕੁੱਤੀ ਸੀ ਉਹਨਾਂ ਦੇ ਘਰ ਰੋਜ਼ ਆਇਆ ਕਰਦੀ, ਆ ਕੇ ਤੇ ਉਸ ਥਾਂ ਦੇ ਉੱਤੇ ਬੈਠ ਕੇ ਟੋਇਆ ਪੱਟਣ ਲੱਗਦੀ। ਕਹਿੰਦੇ ਹੁਣ ਉਹਨਾਂ ਦੀ ਜਿਹੜੀ ਉਹਨਾਂ ਦੀ ਧੀ ਤੇ ਪੁੱਤ ਸੀ ਨਾ, ਛੋਟੇ ਜਵਾਕ ਸੀ, ਉਹਨਾਂ ਰੋਜ਼ ਉਸ ਨੂੰ ਭਜਾ ਦਿਆ ਕਰਨਾ। ਸ਼ਾਮ ਨੂੰ ਰੋਟੀ ਟੁੱਕ ਜੋ ਹੋਇਆ ਕਰਨਾ, ਉਹਨਾਂ ਦਾ ਮਸਾਂ ਆਪਣਾ ਗੁਜ਼ਰ ਬਸਰ ਹੀ ਹੋਇਆ ਕਰਨਾ। ਇੱਕ ਦਿਨ ਮਾਂ ਨੇ ਉਹਦੇ ਹਾਲਾਤ ਦੇਖ ਕੇ ਕਿਹਾ ਵੀ ਕੋਈ ਨਾ, ਜੇ ਆ ਜਾਂਦੀ ਏ ਰੁੱਖ ਥੱਲੇ ਬਹਿਣ ਦੀ ਤੇ ਤੁਹਾਡਾ ਕੀ ਲੈਂਦੀ ਏ। ਹੁਣ ਉਹਨੇ ਵਿਚਾਰੀ ਨੇ ਕੀ ਕਰਿਆ ਕਰਨਾ ਵੀ ਜੋ ਰੋਟੀ ਪ੍ਰਸ਼ਾਦਾ ਹੋਇਆ ਕਰਨਾ ਉਹ 'ਚੋਂ ਕੁਝ ਹਿੱਸਾ ਬਚਾ ਕੇ ਤੇ ਰੱਖ ਲਿਆ ਕਰਨਾ। ਕਹਿੰਦੇ ਹੁਣ ਉਹਨੂੰ ਪਾ ਦਿਆ ਕਰਨਾ।
ਕਹਿੰਦੇ ਹੁਣ ਉਹਨਾਂ ਦੇ ਘਰ ਦੇ ਪਿੱਛੇ ਉਹਨੇ ਰੁੱਖ ਦੇ ਥੱਲੇ ਛੋਟਾ ਜਿਹਾ ਟੋਇਆ ਪੁੱਟ ਕੇ ਤੇ ਕਹਿੰਦੇ ਹੁਣ ਗਰਮੀ ਸੀ, ਟੋਇਆ ਉਹਨੇ ਤਾਂ ਪੁੱਟਿਆ ਸੀ, ਉਹਦੇ ਵਿੱਚ ਬੈਠੀ ਰਿਹਾ ਕਰਨਾ। ਕਹਿੰਦੇ ਉਹਨੇ ਹੁਣ ਜੋ ਰੋਟੀ ਟੁੱਕ ਹੋਇਆ ਕਰਨਾ ਉਹਨੂੰ ਪਾ ਆਇਆ ਕਰਨਾ। ਕਹਿੰਦੇ ਉਹਨੂੰ ਵੀ ਇਹ ਸੀ ਵੀ ਕਿਹਾ ਜਾਂਦਾ ਵੀ ਭੁੱਖੇ ਦੀ ਜਿਹੜੀ ਅਸੀਸ ਆ ਉਹ ਤਾਰ ਦਿੰਦੀ ਹੈ, ਤੇ ਉਹਨੇ ਵੀ ਐਵੇਂ ਕਰਨਾ ਆਰੰਭ ਕਰ ਦਿੱਤਾ। ਕਹਿੰਦੇ ਹੁਣ ਕੁਝ ਸਮਾਂ ਲੰਘਿਆ ਤੇ ਉਹਨੇ ਨਾ ਛੋਟੇ ਛੋਟੇ ਕਤੂਰਿਆਂ ਨੂੰ ਕਹਿੰਦੇ ਜਨਮ ਦਿੱਤਾ। ਹੁਣ ਉਹ ਮਾਂ ਨੂੰ ਇਹ ਸੀ ਵੀ ਇਹਨੂੰ ਵਿਚਾਰੇ ਨੂੰ ਕੁਝ ਦੇਵਾਂਗੀ, ਦੁੱਧ ਆਵੇਗਾ ਤੇ ਇਹਦੇ ਜਵਾਕ ਉਡਾਰੂ ਹੋ ਜਾਣਗੇ, ਨਾਲੇ ਇੱਥੋਂ ਤੁਰ ਜਾਣਗੇ। ਕਹਿੰਦੇ ਉਹਨੇ ਨਾ ਵਿਚਾਰੀ ਨੇ ਜੋ ਵੀ ਮਿਲਿਆ ਕਰਨਾ ਉਹਦਾ ਹੁਣ ਘਰ ਦੇ ਤੋਂ ਚੋਰੀ ਕੁਝ ਹਿੱਸਾ ਬਚਾ ਕੇ ਤੇ ਰੱਖ ਲਿਆ ਕਰਨਾ। ਕਹਿੰਦੇ ਉਹਨੂੰ ਪਾ ਆਇਆ ਕਰਨਾ, ਕਿਤੋਂ ਦੁੱਧ ਦਾ ਘੁੱਟ ਮਿਲਿਆ ਕਰਨਾ ਉਹ ਵੀ ਉਹਨੂੰ ਪਾ ਆਇਆ ਕਰਨਾ। ਕਹਿੰਦੇ ਕੁਝ ਹੌਲੀ ਹੌਲੀ ਕਰਦਿਆਂ ਕੋਈ ਚਾਰ ਕੁ ਮਹੀਨੇ ਦਾ ਸਮਾਂ ਲੰਘਿਆ ਤੇ ਕਹਿੰਦੇ ਉਹ ਆਪਣੇ ਜਿਹੜੇ ਕਤੂਰੇ ਸਨ ਉਹਨਾਂ ਨੂੰ ਲੈ ਕੇ ਉੱਥੋਂ ਚਲੀ ਗਈ। ਹੁਣ ਉਹਨੇ ਹੌਲੀ ਹੌਲੀ ਕਰਦਿਆਂ ਨਾ ਟੋਇਆ ਬੜਾ ਵੱਡਾ ਪੁੱਟ ਦਿੱਤਾ ਸੀ। ਇੱਕ ਦਿਨ ਮਾਂ ਉਹਦੀ ਵੀ ਸਾਰੇ ਜਿੰਨਾ ਵੀ ਇੱਕ ਪੱਤੇ ਨੇ ਜੋ ਵੀ ਚੀਜ਼ਾਂ ਨੇ ਵੀ ਇੱਥੋਂ ਚੁੱਕਦਾ ਤੇ ਟੋਇਆ ਵੀ ਪੂਰਦਾ। ਕਹਿੰਦੇ ਜਦੋਂ ਉਸ ਥਾਂ ਤੇ ਜਾਂਦੀ ਹੈ ਨਾ ਜਿੱਥੇ ਉਹ ਆ ਕੇ ਰੋਜ਼ ਬੈਠਦੀ ਸੀ, ਕਹਿੰਦੇ ਉਹਨੂੰ ਕੋਈ ਲਿਸ਼ਕਣੀ ਜਿਹੀ ਚੀਜ਼ ਦਿਸੀ। ਕਹਿੰਦੇ ਉਹਨੇ ਹੌਲੀ ਜਿਹੀ ਟੋਇਆ ਹੋਰ ਪੁੱਟਿਆ ਤੇ ਦੇਖਦੀ ਹੈ ਵੀ ਗਾਗਰ ਸੋਨੇ ਦੀ ਭਰੀ ਹੋਈ ਸੀ। ਕਹਿੰਦੇ ਉਹਨੂੰ ਚੁੱਕ ਕੇ ਤੇ ਘਰ ਲੈ ਆਈ। ਹੁਣ ਉਹ ਆਪਣੇ ਜਦੋਂ ਸ਼ਾਮ ਦਾ ਇੰਤਜ਼ਾਰ ਕਰਨ ਲੱਗੀ ਵੀ ਕਦੋਂ ਆਉਣਗੇ ਤੇ ਕਦੋਂ ਦੱਸਾਂ, ਉਹਨਾਂ ਨੂੰ ਸਾਰੀ ਗੱਲ ਦੱਸਦੀ। ਉਹ ਹੈਰਾਨ ਹੋ ਜਾਂਦੇ ਨੇ ਵੀ ਸਾਡੇ ਘਰ ਸੋਨਾ ਸੀ ਪਰ ਸਾਨੂੰ ਨਹੀਂ ਸੀ ਪਤਾ। ਕਹਿੰਦੀ ਯਾਦ ਕਰੋ ਆਪਣੇ ਘਰ ਇੱਕ ਕੁੱਤੀ ਰੋਜ਼ ਆਉਂਦੀ ਸੀ, ਤੁਸੀਂ ਉਹਨੂੰ ਭਜਾ ਦਿੰਦੇ ਸੀ। ਮੈਂ ਕਿਹਾ ਸੀ ਵੀ ਕੋਈ ਨਾ ਉਹਨੂੰ ਉੱਥੇ ਬਹਿ ਲੈਣ ਦਿਓ। ਕਹਿੰਦੇ ਉਹੀ ਰੋਜ਼ ਟੋਇਆ ਪੁੱਟਦੀ ਹੁੰਦੀ ਸੀ, ਸ਼ਾਇਦ ਉਹ ਆਪਾਂ ਨੂੰ ਕੋਈ ਸੰਕੇਤ ਦਿੰਦੀ ਸੀ ਤੇ ਆਪਾਂ ਉਹ ਜਾਣ ਨਹੀਂ ਸਕੇ। ਤੇ ਕਹਿੰਦੇ ਉਹਦੇ ਭਾਗਾਂ ਕਰਕੇ ਹੀ ਆਪਾਂ ਨੂੰ ਨਸੀਬ ਹੋਇਆ, ਨਾ ਉਹ ਆਪਣੇ ਘਰ ਆਉਂਦੀ। ਕਹਿੰਦੇ ਮੈਂ ਜੇ ਰੋਟੀ ਦਾ ਟੁੱਕ ਪਾਉਣ ਬਾਰੇ ਸੋਚਿਆ ਤੇ ਵਿਚਾਰੀ ਆ ਕੇ ਇੱਥੇ ਰਹਿਣ ਵੀ ਲੱਗ ਗਈ, ਇੱਥੇ ਥਾਂ ਮਿਲ ਗਿਆ। ਤੇ ਕਹਿੰਦੇ ਉਹਨੇ ਹੀ ਆਪਣੇ ਨੂੰ ਇਹ ਸੰਕੇਤ ਦੇ ਕੇ ਤੇ ਉਹਨੇ ਹੀ ਆਪਣੇ ਭਾਗਾਂ 'ਚ ਇਹ ਸੋਨਾ ਲਿਖਿਆ। ਕਹਿੰਦੇ ਹੁਣ ਉਹਨਾਂ ਆਪਣੇ ਘਰ ਦੇ ਥਾਂ ਤੇ ਮਹਿਲ ਮੁਨਾਰੇ ਬਣਾ ਲਏ, ਪਰ ਹੁਣ ਉਹਨਾਂ ਨੂੰ ਸਮਝ ਆ ਗਈ ਸੀ ਕਿ ਸਭ ਤੋਂ ਵੱਡਾ ਦਾਨ ਕਿਸੇ ਦਾ ਢਿੱਡ ਭਰਨਾ ਹੀ ਹੁੰਦਾ। ਤੇ ਉਸ ਦਿਨ ਤੋਂ ਉਹ ਇਸ ਤਰ੍ਹਾਂ ਦਾਨ ਕਰਨ ਲੱਗੇ ਜਿਸ ਦੇ ਨਾਲ ਉਹਨਾਂ ਦੀ ਦੁਨੀਆ ਬਦਲ ਗਈ। ਫਿਰ ਆਪਾਂ ਵੀ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਖਵਾ ਕੇ ਤਾਂ ਦੇਖੀਏ, ਪਰਮਾਤਮਾ ਆਪਣੇ ਲੇਖ ਆਪੇ ਬਦਲ ਦੇਣਗੇ। ਇੱਕ ਵਾਰ ਨਾ ਇੱਕ ਥਾਂ ਸੀ, ਕਹਿੰਦੇ ਉੱਥੇ ਰੋਜ਼ ਸਵੇਰੇ ਸ਼ਾਮ ਲੋਕੀ ਕਥਾ ਕੀਰਤਨ ਸਰਵਣ ਕਰਨ ਆਇਆ ਕਰਦੇ ਸੀ। ਕਹਿੰਦੇ ਇੱਕ ਦਿਨ ਕਥਾ ਕੀਰਤਨ ਕਰਦੇ ਕਰਦੇ ਨਾ ਉਹ ਸੰਤ ਜੀ ਜਿਸ ਪੱਥਰ ਉੱਤੇ ਬੈਠਿਆ ਕਰਦੇ ਸੀ ਉਹਦੇ ਨਾਲ ਹੀ ਇੱਕ ਪੱਥਰ ਦੇ ਉੱਤੇ ਇੱਕ ਬੜਾ ਵੱਡਾ ਕਹਿੰਦੇ ਵੀ ਰੁੱਖ ਥੱਲੇ ਥੱਲੇ ਬੈਠਦੇ ਸੀ ਤੇ ਬੜਾ ਵੱਡਾ ਪੱਤਾ ਥੱਲੇ ਡਿੱਗਦਾ। ਉਹ ਪੱਤਾ ਜਿਵੇਂ ਹੀ ਸੰਤ ਜੀ ਦੇ ਨਾਲ ਪਏ ਪੱਥਰ ਉੱਤੇ ਡਿੱਗਦਾ ਨਾ ਤਾਂ ਉਹ ਸੋਨੇ ਦੇ ਵਿੱਚ ਬਦਲਿਆ ਜਾਂਦਾ। ਕਹਿੰਦੇ ਜਿਵੇਂ ਉਹ ਸੋਨੇ 'ਚ ਬਦਲਦਾ ਸਾਰੀ ਸੰਗਤ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ। ਸੰਤ ਜੀ ਜਦੋਂ ਹੱਥ 'ਚ ਚੁੱਕਦੇ ਨੇ ਨਾ ਉਹ ਬੜਾ ਜ਼ਿਆਦਾ ਲਿਸ਼ਕਣ ਲੱਗ ਜਾਂਦਾ। ਸੰਤ ਜੀ ਹੁਣ ਉਹ ਜਿੰਨੇ ਜਣੇ ਸਨ ਉਹ ਵੀ ਉਹਨਾਂ ਨੂੰ ਚੁੱਕ ਕੇ ਤੇ ਆਪਣੇ ਹੱਥ 'ਚ ਲਾਉ ਪਕੜਨਾ ਚਾਹੁੰਦੇ ਸਨ।
ਸੰਤ ਜੀ ਕਹਿੰਦੇ ਵੀ ਆਪਾਂ ਐਵੇਂ ਕਰਦੇ ਹਾਂ ਵੀ ਐਵੇਂ ਸਾਰੇ ਜਣੇ ਧੱਕਾ ਮੁੱਕੀ ਨਾ ਕਰੋ, ਸਾਰਿਆਂ ਨੂੰ ਵਾਰੀ-ਵਾਰੀ ਮੌਕਾ ਮਿਲੇਗਾ ਤੇ ਤੁਸੀਂ ਇਹਨੂੰ ਹੱਥ 'ਚ ਪਕੜ ਲਿਆ ਜੇ। ਕਹਿੰਦੇ ਹੁਣ ਕਥਾ ਕੀਰਤਨ ਘੱਟ ਸਰਵਣ ਕਰਨ ਆਇਆ ਕਰਦੇ ਤੇ ਉਹ ਪੱਤੇ ਨੂੰ ਹੀ ਹੱਥ 'ਚ ਫੜਨ ਆਇਆ ਕਰਦੇ। ਕਹਿੰਦੇ ਸੰਤ ਜੀ ਨੇ ਇਹ ਦੇਖ ਕੇ ਕਿਹਾ ਵੀ ਹਫ਼ਤੇ 'ਚ ਨਾ ਸਿਰਫ ਇੱਕ ਦਿਨ ਹੀ ਤੁਸੀਂ ਇਸ ਨੂੰ ਫੜ ਸਕਦੇ ਹੋ। ਕਹਿੰਦੇ ਤੇ ਦੂਸਰੀ ਗੱਲ ਇਹ ਹੋਈ ਵੀ ਜਦੋਂ ਵੀ ਕੋਈ ਮਨੁੱਖ ਉਹਨੂੰ ਪਕੜਦਾ ਤੇ ਕਹਿੰਦੇ ਉਹ ਸੋਨੇ ਦਾ ਪੱਤਾ ਮਿੱਟੀ ਦਾ ਹੋ ਜਾਂਦਾ, ਪਰ ਜਦੋਂ ਸੰਤ ਫਕੀਰ ਦੇ ਹੱਥ ਆਉਂਦਾ ਤੇ ਉਹ ਫੇਰ ਸੋਨੇ ਦਾ ਹੋ ਜਾਂਦਾ। ਭਾਵ ਹੁਣ ਸੰਤ ਫਕੀਰ ਇਹ ਦੱਸਣ ਲੱਗੇ ਵੀ ਜਿਹਦੇ ਹੱਥ 'ਚ ਜਾ ਕੇ ਚਮਕੇਗਾ ਸੋਨੇ ਦਾ ਰਹੇਗਾ, ਭਾਵ ਉਹਨੇ ਬੜੇ ਚੰਗੇ ਕਰਮ ਕੀਤੇ ਨੇ, ਤੇ ਜਿਹਦੇ ਹੱਥ 'ਚ ਜਾ ਕੇ ਮਿੱਟੀ ਦਾ ਹੋਣ ਦਿਆ ਭਾਵ ਉਹਦੇ ਕਰਮ ਬੜੇ ਮਾੜੇ ਨੇ, ਉਹ ਬਹੁਤ ਲੋਕਾਂ ਦਾ ਨੁਕਸਾਨ ਕਰਦਾ ਪਿਆ ਤੇ ਉਹਦੇ ਜਿਹੜੇ ਕਰਮ ਨੇ ਉਹ ਲੋਕਾਂ ਨੂੰ ਦੁੱਖ ਦੇਣ ਵਾਲੇ ਨੇ, ਤੇ ਹਜੇ ਵੀ ਸੁਧਰ ਜਾਓ। ਕਹਿੰਦੇ ਹੁਣ ਨਾ ਰੋਜ਼ ਇੱਕ ਦਿਨ ਮਿੱਥ ਲਿਆ, ਹਫ਼ਤੇ 'ਚ ਇੱਕ ਦਿਨ ਕਹਿੰਦੇ ਬੜੇ ਦੂਰ ਦਰਾਡੇ ਦੇ ਜਿਹੜੇ ਸੇਠ ਸਨ, ਬੜੇ ਬੜੇ ਫਕੀਰ, ਬੜੇ ਲੋਕ ਉੱਥੇ ਆਇਆ ਕਰਦੇ, ਪਰ ਹਰ ਇੱਕ ਦੇ ਹੱਥ 'ਚ ਆ ਕੇ ਉਹ ਜਿਹੜਾ ਸੀ ਉਹ ਮਿੱਟੀ ਪੱਤਾ ਮਿੱਟੀ ਦਾ ਹੋ ਜਾਇਆ ਕਰਦਾ। ਉਹ ਦੇਖਦੇ ਵੀ ਉਸ ਇੱਕ ਦਿਨ ਇੱਕ ਬੜਾ ਵੱਡਾ ਉਸ ਨਗਰ ਦਾ ਸੇਠ ਆਇਆ, ਉਹਨੇ ਕਈ ਧੀਆਂ ਦਾ ਵਿਆਹ ਕਰਵਾਇਆ ਹੋਇਆ ਸੀ ਵੀ ਜਿਹੜੀਆਂ ਜਿਨ੍ਹਾਂ ਦਾ ਵਿਆਹ ਨਹੀਂ ਸੀ ਹੋ ਸਕਦਾ। ਉਹਨੇ ਕਈ ਲੋਕਾਂ ਦੇ ਘਰ ਰਾਸ਼ਨ ਵੀ ਦਿਆ ਕਰਦਾ ਸੀ। ਸਾਰੇ ਲੋਕੀ ਕਹਿੰਦੇ ਵੀ ਇਹ ਤੇ ਬੜਾ ਵੱਡਾ ਧਰਮਾਤਮਾ ਹੈ, ਇਹਦੇ ਹੱਥ 'ਚ ਤੇ ਪੱਤਾ ਆ ਕੇ ਜ਼ਰੂਰ ਸੋਨੇ ਦਾ ਜਿਹੜਾ ਉਹ ਹੋਰ ਵੀ ਚਮਕਣ ਲੱਗ ਜਾਏਗਾ। ਪਰ ਜਦੋਂ ਉਹ ਸੇਠ ਨੇ ਪੱਤਾ ਫੜਿਆ ਤੇ ਉਹ ਮਿੱਟੀ ਦਾ ਹੋ ਗਿਆ। ਹੁਣ ਸੇਠ ਵੀ ਸ਼ਰਮਸਾਰ ਹੋ ਗਿਆ ਤੇ ਲੋਕਾਂ ਨੂੰ ਵੀ ਹੁਣ ਸਮਝਣ ਦੀ ਦੇਰ ਨਾ ਲੱਗੀ ਵੀ ਇਹ ਸਿਰਫ ਲੋਕਾਂ ਨੂੰ ਦਿਖਾਵੇ ਲਈ ਕਰਮ ਕਰਦਾ ਹੈ, ਇਹ ਵੀ ਮਾੜਾ। ਕਹਿੰਦੇ ਹੁਣ ਹੋ ਹਰ ਕੋਈ ਉੱਥੇ ਆਇਆ ਕਰਦਾ, ਜਿਸ ਦੇ ਮਨ 'ਚ ਵੀ ਕੋਈ ਸ਼ੰਕਾ ਹੁੰਦੀ ਉਹ ਉਸ ਨੂੰ ਉਸ ਥਾਂ ਤੇ ਲੈ ਆਇਆ ਕਰਦੇ। ਹੁਣ ਪੱਤਾ ਫੜਦਿਆਂ ਸਾਰ ਉਹ ਜਿਹੜਾ ਸੀ ਉਹ ਮਿੱਟੀ ਦਾ ਹੋ ਜਾਇਆ ਕਰਦਾ। ਹਜੇ ਤੱਕ ਕੋਈ ਵੀ ਐਸਾ ਨਹੀਂ ਸੀ ਆਇਆ ਜਿਸ ਦੇ ਹੱਥ ਵਿੱਚ ਆ ਕੇ ਉਹ ਸੰਤ ਫਕੀਰ ਤੋਂ ਬਿਨਾਂ ਉਹ ਸੋਨੇ ਦਾ ਪੱਤਾ ਚਮਕਦਾ ਜਾਂ ਸੋਨੇ ਦਾ ਹੀ ਰਹਿ ਜਾਂਦਾ। ਕਹਿੰਦੇ ਇੱਕ ਦਿਨ ਨਾ ਸਾਰੇ ਦੂਰ ਦਰਾਡੇ ਨਗਰ ਤੋਂ ਜਾਣ ਦੇ ਰਸਤੇ 'ਚ ਇੱਕ ਕਿਸਾਨ ਸੀ, ਉਹਨੂੰ ਕਹਿੰਦੇ ਵੀ ਤੂੰ ਵੀ ਆ ਜਾ ਬਾਬਾ, ਤੂੰ ਵੀ ਪੱਤਾ ਫੜ ਕੇ ਵੇਖ ਲਈ, ਉਂਝ ਤਾਂ ਸੋਨਾ ਆਪਣੇ ਨਸੀਬ 'ਚ ਨਹੀਂ, ਚੱਲ ਉਹਨੂੰ ਹੀ ਫੜ ਕੇ ਵੇਖ ਲਈਏ। ਉਹਨੇ ਕਿਹਾ ਜੀ ਮੇਰੇ ਕੋਲ ਸਮਾਂ ਨਹੀਂ ਹੈਗਾ। ਨਾਲ ਦੇ ਜਿਹੜੇ ਸਨ ਜਿੱਦ ਕਰਕੇ ਤੇ ਉਹਨੂੰ ਨਾਲ ਲੈ ਕੇ ਤੇ ਚਲੇ ਗਏ। ਹੁਣ ਉਹ ਬਾਬਾ ਉਹਨਾਂ ਦੇ ਨਾਲ ਤੁਰਨ ਲੱਗ ਗਿਆ। ਕਹਿੰਦੇ ਤੁਰਦੇ ਤੁਰਦੇ ਬਾਬਾ ਅਗਾਂਹ ਤੁਰ ਕੇ, ਕਹਿੰਦੇ ਬਾਬਾ ਹੁਣ ਉਮਰ ਹੋ ਚੱਲੀ ਸੀ, ਉਹ ਕਹਿੰਦਾ ਵੀ ਤੁਹਾਡੇ ਬਰਾਬਰ ਤੇ ਨਹੀਂ ਤੁਰਿਆ ਜਾਂਦਾ, ਤੁਸੀਂ ਤੁਰੋ ਆਪੇ ਤੁਹਾਡੇ ਨਾਲ ਰਲ ਜਾਂਗਾ। ਸਿਆਲਾਂ ਦੇ ਦਿਨ ਸਨ, ਕਹਿੰਦੇ ਇੰਨੀ ਧੁੰਦ ਸੀ ਵੀ ਹੱਥ ਨੂੰ ਹੱਥ ਵੀ ਨਹੀਂ ਸੀ ਦਿਸਦਾ ਪਿਆ। ਬਾਬੇ ਨੂੰ ਨਾ ਤੁਰਦੇ ਤੁਰਦੇ ਹੁਣ ਰੋਟੀ ਪਾਣੀ ਤੇ ਨਾਲ ਲੈ ਕੇ ਆਇਆ ਸੀ, ਤੁਰਦੇ ਤੁਰਦੇ ਨਾ ਕਿਸੇ ਦੇ ਰੋਣ ਦੀ ਆਵਾਜ਼ ਆਈ। ਅਗਾਂਹ ਜਾ ਕੇ ਦੇਖਦਾ ਹੈ ਤੇ ਇੱਕ ਕੁੱਤੀ ਤੇ ਕੁਝ ਕਤੂਰੇ ਰੁੱਖ ਦੇ ਪਏ ਥੱਲੇ ਰੋਈ ਜਾਂਦੇ ਨੇ। ਕਹਿੰਦੇ ਕੋਲ ਜਾ ਕੇ ਦੇਖਿਆ ਤੇ ਕੁੱਤੀ ਦੇ ਲੱਤ ਤੇ ਕੋਈ ਫੱਟ ਹੋਇਆ ਸੀ, ਭਾਵ ਜ਼ਖਮ ਹੋਇਆ ਸੀ, ਜਿਸ ਕਰਕੇ ਉਹ ਪੀੜ ਨਹੀਂ ਸੀ ਸਹੀ ਜਾਂਦੀ ਤੇ ਰੋਈ ਜਾਂਦੀ ਸੀ। ਕਹਿੰਦੇ ਦੂਜੇ ਠੰਡ ਨਹੀਂ ਸੀ ਬਰਦਾਸ਼ਤ ਹੁੰਦੀ, ਤੀਜਾ ਕੁੱਤੇ ਜਿਹੜੇ ਜਵਾਕ ਸੀ ਉਹਦੇ ਤੇ ਉਹਨਾਂ ਨੂੰ ਦੁੱਧ ਨਹੀਂ ਸੀ ਮਿਲਦਾ ਪਿਆ, ਉਹਨਾਂ ਵੀ ਰੋਈ ਜਾਣਾ ਸੀ। ਕਹਿੰਦੇ ਹੁਣ ਉਹਨਾਂ ਕੀ ਕੀਤਾ ਵੀ ਉੱਤੇ ਜਿਹੜੀ ਕੰਬਲੀ ਲਈ ਸੀ, ਆਪ ਵੀ ਬਜ਼ੁਰਗ ਸਨ, ਅੱਧੀ ਵੱਢ ਕੇ ਤੇ ਉਹਦੇ ਉੱਤੇ ਦੇ ਦਿੱਤੀ। ਹੁਣ ਖਾਣ ਨੂੰ ਕੋਲ ਰੋਟੀ ਟੁੱਕ ਸੀ, ਇੱਕ ਆਪ ਖਾ ਲਈ, ਬਾਕੀ ਉਹਨਾਂ ਨੂੰ ਪਾ ਦਿੱਤੀ। ਖਾਂਦਿਆਂ ਸਾਰ ਕੁਝ ਸਮੇਂ ਬਾਅਦ ਉਹਨੇ ਆਪਣੇ ਕਤੂਰਿਆਂ ਨੂੰ ਦੁੱਧ ਪਿਆਤਾ। ਹੁਣ ਜ਼ਖਮ ਵੇਖ ਕੇ ਬਾਬਾ ਆਸ-ਪਾਸ ਪੱਤੇ ਵੇਖਣ ਲੱਗਾ। ਹੁਣ ਦੂਰ ਦਰਾਡੇ ਜਾ ਕੇ ਪਤਾ ਲੱਗਾ ਵੀ ਨਿੰਮ ਦਾ ਰੁੱਖ ਹੈ। ਬਾਬਾ ਬੜੇ ਸਾਰੇ ਨਿੰਮ ਦੇ ਪੱਤੇ ਤੋੜ ਲਿਆਇਆ। ਬਾਬਾ ਹਮੇਸ਼ਾ ਨਾਲ ਨਾ ਤੇਲ ਜਿਹਾ ਰੱਖਿਆ ਕਰਦਾ ਸੀ। ਉਹ ਸਰੋਂ ਦਾ ਤੇਲ ਰੱਖਦਾ ਵੀ ਕਿਤੇ ਮੇਰੇ ਕੁਝ ਹੋਵੇ ਤੇ ਛੇਤੀ ਛੇਤੀ ਲਾ ਲਾਂ। ਉਹ ਹਲਦੀ ਹੁਲਦੀ ਮਿਲਾ ਕੇ ਕੋਲ ਰੱਖੀ ਬੈਠਾ ਸੀ। ਉਹਨੇ ਉਹ ਨਿੰਮ ਦੇ ਪੱਤਿਆਂ ਉੱਤੇ ਲਾਈ ਤੇ ਉਹ ਜ਼ਖਮ ਦੇ ਉੱਤੇ ਲਾ ਕੇ ਉੱਤੇ ਹੀ ਉਸੇ ਟੋਟੇ ਨਾਲੋਂ ਉੱਤੇ ਪਾੜ ਕੇ ਤੇ ਬੰਨ੍ਹ ਕੇ ਆ ਗਿਆ। ਹੁਣ ਤੁਰਦੇ ਤੁਰਦੇ ਬੜੀ ਲੰਬੀ ਲਾਈਨ ਸੀ, ਬਾਬਾ ਉੱਥੇ ਖੜ੍ਹ ਗਿਆ। ਕਹਿੰਦੇ ਜਿਹੜਾ ਆਵੇ ਪੱਤੇ ਨੂੰ ਫੜੇ ਤੇ ਉਹ ਮਿੱਟੀ ਦਾ ਹੋ ਜੇ। ਕਹਿੰਦੇ ਜਦੋਂ ਬਾਬੇ ਦੀ ਵਾਰੀ ਆਈ, ਉਹਦੇ ਹੱਥਾਂ ਤੇ ਵੀ ਮਿੱਟੀ ਲੱਗੀ ਪਈ ਸੀ। ਉਹ ਬਾਬੇ ਨੇ ਜਦੋਂ ਹੱਥ 'ਚ ਪੱਤਰ ਪੱਤਾ ਫੜਿਆ ਤੇ ਕਹਿੰਦੇ ਉਹ ਤੇ ਦੂਣੀ ਇੰਨੀ ਸੰਤ ਫਕੀਰ ਦੇ ਹੱਥਾਂ ਨਾਲ ਵੀ ਕਹਿੰਦੇ ਚਮਕ ਨਹੀਂ ਸੀ ਜਿੰਨੀ ਚਮਕ ਦੇ ਨਾਲ ਉਹ ਚਮਕਣ ਲੱਗ ਗਿਆ। ਸਾਰੇ ਲੋਕ ਦੇਖ ਕੇ ਹੈਰਾਨ ਹੋ ਗਏ ਵੀ ਇਹ ਤੇ ਮਾਮੂਲੀ ਜਿਹਾ ਕਿਸਾਨ ਹੈ ਤੇ ਇਹ ਕੀ ਕਰਦਾ ਹੋਏਗਾ, ਨਾ ਤੇ ਨਾਮ ਜਪਦਾ। ਲੋਕੀ ਕਹਿੰਦੇ ਵੀ ਅਸੀਂ ਇਸੇ ਦੇ ਪਿੰਡੋਂ ਆ, ਸਵੇਰੇ ਹਲ ਲੈ ਕੇ ਤੇ ਖੇਤਾਂ 'ਚ ਆ ਜਾਂਦਾ, ਸ਼ਾਮੀ ਜਾ ਕੇ ਤੇ ਸੋ ਜਾਂਦਾ, ਵੀ ਇਹਨੇ ਐਸਾ ਕਿਹੜਾ ਕਰਮ ਕੀਤਾ ਜਿਸ ਦੇ ਕਾਰਨ ਵੀ ਇਹਦੇ ਹੱਥ 'ਚ ਆਉਂਦਿਆਂ ਸਾਰ ਇਹ ਇੰਨਾ ਜ਼ਿਆਦਾ ਚਮਕਣ ਲੱਗ ਗਿਆ। ਫਿਰ ਉਹ ਸੰਤ ਫਕੀਰ ਜੀ ਨੇ ਅੱਖਾਂ ਬੰਦ ਕੀਤੀਆਂ। ਸੰਤ ਫਕੀਰ ਜੀ ਕਹਿੰਦੇ ਕਿ ਇਹਨੂੰ ਉਸ ਕੁੱਤੇ ਦੀ ਅਸੀਸ ਨੇ ਸਾਰੇ ਪਿਛਲੇ ਕੀਤੇ ਜਿਹੜੇ ਇਹਦੇ ਮਾੜੇ ਕਰਮ ਸਨ ਮਾਫ ਕਰ ਦਿੱਤੇ ਤੇ ਇਹਦੇ ਭਾਗਾਂ ਦੇ ਵਿੱਚ ਚੰਗੇ ਜਿਹੜੇ ਨੇ ਉਹ ਪੁੰਨ ਖਾਤੇ ਜਿਹੜੇ ਸਨ ਉਹ ਜਮ੍ਹਾਂ ਹੋਣ ਲੱਗ ਗਏ, ਜਿਸ ਦੇ ਕਾਰਨ ਇਹਦੇ ਹੱਥ 'ਚ ਆ ਕੇ ਇਹ ਦਿਨ ਜੀ ਵੀ ਇੰਨਾ ਜ਼ਿਆਦਾ ਪ੍ਰਕਾਸ਼ ਦੇ ਨਾਲ ਚਮਕਣ ਲੱਗ ਗਿਆ। ਹੁਣ ਸੰਤ ਫਕੀਰ ਜੀ ਵੀ ਉੱਥੇ ਜੋ ਆਉਂਦਾ, ਕੁੱਤਾ, ਜਨੌਰ ਸਭ ਦਾ ਢਿੱਡ ਭਰਦੇ। ਇਸ ਲਈ ਕਿਹਾ ਜਾਂਦਾ ਹੈ ਵੀ ਕਿਸੇ ਦਾ ਢਿੱਡ ਭਰਨਾ ਇਹ ਸਭ ਤੋਂ ਵੱਡਾ ਦਾਨ ਹੈ। ਫਿਰ ਆਓ ਰਲ ਮਿਲ ਕੇ ਆਪਾਂ ਵੀ ਅੱਜ ਜ਼ਿੰਦਗੀ ਦਾ ਨਿਯਮ ਬਣਾਈਏ ਵੀ ਆਪਾਂ ਵੀ ਕਿਸੇ ਦਾ ਢਿੱਡ ਜ਼ਰੂਰ ਭਰਾਂਗੇ, ਜਿਸ ਦੇ ਨਾਲ ਕੋਈ ਵੀ ਕਦੀ ਖਾਲੀ ਢਿੱਡ ਨਾ ਸੋਵੇ ਤੇ ਫਿਰ ਪਰਮਾਤਮਾ ਵੀ ਆਪਣੇ ਤੇ ਮਿਹਰ ਭਰਿਆ ਹੱਥ ਜ਼ਰੂਰ ਰੱਖਣਗੇ।